ਪੰਜਾਬ ਦੇ ਮੁਲਾਜ਼ਮਾਂ ਤੇ ਅਧੂਰਾ ਪੇ ਸਕੇਲ ਲਾਗੂ ਕਿਉਂ ਪੇ ਸਕੇਲ ਸੈਂਟਰ ਦਾ ਹੈ ਤਾਂ ਫਿਰ ਪੱਤੇ ਪੰਜਾਬ ਦੇ ਕਿਉਂ ਪੰਜਾਬ ਚ ਵਕ ਵਕ ਵਰਗਾਂ ਤੇ ਵਕ ਵਕ ਪੇ ਸਕੇਲ ਸਤ ਸ੍ਰੀ ਅਕਾਲ ਦੋਸਤੋ ਤੁਹਾਡੇ ਆਪਣੇ ਚੈਨਲ ਮਾਈਂਡ ਕੋਚ ਦੇ ਵਿੱਚ ਤੁਹਾਡਾ ਸਵਾਗਤ ਹੈ ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ ਪੰਜਾਬ ਜੋ ਵੀ ਸਰਕਾਰ ਸਤਾ ਚ ਆਈ ਉਸਨੇ ਮੁਲਾਜ਼ਮਾਂ ਦੇ ਲਈ ਆਪਣੀ ਸਹੂਦਾ ਅਨੁਸਾਰ ਫੈਸਲੇ ਲਏ ਇਨ੍ਹਾਂ ਫੈਸਲਿਆਂ ਦਾ ਅਸਰ ਦੇਖੋ ਕਿ ਇੱਕੋ ਦਫਤਰ 'ਚ ਬੈਠੇ ਮੁਲਾਜ਼ਮਾਂ ਵਿੱਚੋਂ ਇੱਕੋ ਅਹੁਦੇ ਤੇ ਹੁੰਦੇ ਹੋਏ 20 ਬکریاں-ਬکریاں ਤਨਖਾਹਾਂ ਲੈ ਰਹੇ ਦਫਤਰ 'ਚ ਕੁਝ ਮੁਲਾਜ਼ਮ ਅਡਹੌਕ ਤੇ ਨਹੀਂ ਠੇਕਾ ਮੁਲਾਜ਼ਮ ਨੇ ਕੋਈ ਆਊਟਸੋਰਸਸ ਮੁਲਾਜ਼ਮ ਨੇ ਕੋਈ ਵਰਕ ਚਾਰਜ ਅਤੇ ਕੋਈ ਮਗਲੀਆਂ ਤਨਖਾਹਾਂ ਤੇ ਕੰਮ ਕਰ ਰਹੇ ਨੇ ਕਿਸੇ ਉੱਪਰ ਕੇਂਦਰ ਦਾ ਪੇ ਕਮਿਸ਼ਨ ਲੱਗਿਆ ਹੋਇਆ ਔਰ ਕਿਸੇ ਤੇ ਪੰਜਾਬ ਦਾ ਪੇ ਕਮਿਸ਼ਨ ਲੱਗਿਆ ਹੋਇਆ ਹੁਣ ਤਾਂ ਮੋਡੀਫਾਈ ਪੇ ਕਮਿਸ਼ਨ ਦੀ ਵੀ ਗੱਲ ਕਰ ਰਹੇ ਨੇ ਮੁਲਾਜ਼ਮ ਕਿ ਨਾ ਤਾਂ ਇਹ ਸੈਂਟਰ ਦਾ ਪੇ ਕਮਿਸ਼ਨ ਹੈ ਔਰ ਨਾ ਹੀ ਇਹ ਪੰਜਾਬ ਦਾ ਪੇ ਕਮਿਸ਼ਨ ਕਿਉਂਕਿ ਸੈਂਟਰ ਦਾ ਪੇ ਕਮਿਸ਼ਨ ਹੈ ਪਰ ਪੱਤੇ ਪੰਜਾਬ ਦੇ ਦਿੱਤੇ ਜਾ ਰਹੇ ਨੇ ਸੈਂਟਰ 'ਚ 2 ਸਾਲ ਦਾ ਪ੍ਰੋਹੀਬਿਸ਼ਨ ਪੀਰੀਅਡ ਹੈ ਪਰ ਪੰਜਾਬ 'ਚ 3 ਸਾਲ ਦਾ ਪ੍ਰੋਹੀਬਿਸ਼ਨ ਜਿਹੜੇ ਰੱਖਿਆ ਹੋਏ ਹਨ ਮੁਲਾਜ਼ਮ ਇੰਨੇ ਜਿਆਦਾ ਦੁਖੀ ਨੇ ਕਿ ਉਹ ਇਕੱਠੇ ਹੋ ਕੇ ਸਾਂਝੇ ਮੰਚ ਦੇ ਰੂਪ ਵਿੱਚ ਆਪਣੀਆਂ ਮੰਗਾਂ ਜਿਵੇਂ ਕਿ ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਜਾਬ ਤੇ ਵਿੱਚ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਇੱਕ ਕਮਿਸ਼ਨ ਲਾਗੂ ਕਰਨ ਦੀ ਮੰਗ ਰੈਗੂਲਰ ਕਰਨ ਦੀ ਮੰਗ ਪੂਰੀ ਤਨਖਾਹ ਦੀ ਮੰਗ ਔਰ ਇਸ ਦੇ ਬਰਾਬਰ ਬਾਕੀ ਮੁਲਾਜ਼ਮ ਜਥੇਬੰਦੀਆਂ ਦੁਆਰਾ 12% ਡੀਏ ਏਰੀਆ ਦਾ 5.5 ਸਾਲ ਦਾ ਬਕਾਇਆ ਪੁਰਾਣੀ ਪੈਨਸ਼ਨ ਬਹਾਲੀ ਅਤੇ ਪੈਨਸ਼ਨ ਵੀ ਆਪਣੀਆਂ ਪੈਨਸ਼ਨਜ਼ ਨੂੰ 2.9 ਦੇ ਗੁਨਾਹਕ ਨਾਲ ਸੋਧਨ ਦੀ ਗੱਲ ਕਰ ਰਹੇ ਮੁਲਾਜ਼ਮਾਂ ਦੇ ਹਮਦਰ ਸਮੇਂ-ਸਮੇਂ ਤੇ ਉਹਨਾਂ ਦੀ ਆਵਾਜ਼ ਬਨਵਾਲੇ ਤਰਲੋਚਨ ਜੀ ਨੇ ਫਿਰ ਇੱਕ ਵਾਰ ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਦੇ ਕਮਿਨਰ ਹਰਜਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਕਿ ਪੰਜਾਬ ਦੀ ਕਪਟਨ ਸਰਕਾਰ ਨੇ 17 ਜੁਲਾਈ 2020 ਨੂੰ 42 ਕਾਨੂੰਨ ਦੇ ਰੂਪ ਵਿੱਚ ਕੇਂਦਰੀ ਸਕੇਲ ਲਾਗੂ ਕੀਤਾ। ਪਰ ਇਹ ਕੇਂਦਰੀ ਸਕੇਲ ਵੀ ਨਹੀਂ ਸੀ ਅਤੇ ਨਾ ਹੀ ਇਹ ਪੰਜਾਬ ਦਾ ਸਕੇਲ ਸੀ। ਇਹਨਾਂ ਸਕੇਲਾਂ ਦੇ ਨਾਲ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਇੱਕ ਵੱਡਾ ਫਰਕ ਦੇਖਣ ਨੂੰ ਮਿਲਿਆ। ਮੁਲਾਜ਼ਮਾਂ ਦੀਆਂ ਤਨਖਾਹਾਂ ਬਹੁਤ ਜ਼ਿਆਦਾ ਘਟੀਆਂ। ਬਾਡੀ ਫ੍ਰਾਈ ਪੇ ਸਕੀਮ ਹੈ ਜਿਸ ਦੇ ਨਾਲ ਮੁਲਾਜ਼ਮਾਂ ਦੀ ਤਨਖਾਹਾਂ 'ਚ ਆਪਸੀ ਫਾੜਾ ਵਧਿਆ ਔਰ ਇੱਕ ਮੁਲਾਜ਼ਮ ਜਿੱਥੇ 60000 ਤਨਖਾਹ ਲੈ ਰਿਹਾ ਹੈ ਉਥੇ ਸੇਮ ਡੈਜ਼ਿਗਨੇਸ਼ਨ ਤੇ ਦੂਸਰਾ ਮੁਲਾਜ਼ਮ 40000 ਤਨਖਾਹ ਲੈ ਰਿਹਾ ਹੈ ਇਹ ਫਰਕ ਸਮੇਂ ਦੇ ਨਾਲ-ਨਾਲ ਵੱਧਦਾ ਹੀ ਜਾ ਰਿਹਾ ਹੈ ਇੱਕ ਬੰਦਾ ਪਹਿਲਾਂ ਰੋਜ਼ਗਾਰ ਦੇ ਲਈ ਧਰਨੇ ਲਗਾਉਂਦਾ ਹੈ ਔਰ ਫਿਰ ਆਪਣੀ ਤਨਖਾਹ ਲੈਣ ਦੇ ਲਈ ਧਰਨੇ ਲਗਾਉਂਦਾ ਹੈ ਇਸ ਸਰਕਾਰ ਨੇ ਵੀ ਸਤਾਜ ਆਉਣ ਤੋਂ ਪਹਿਲਾਂ ਸਾਨੂੰ ਕਈ ਵਾਅਦੇ ਕੀਤੇ ਸੀ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਜੋ ਇਹਨਾਂ ਨੇ ਵੀ ਸਾਡੇ ਨਾਲ ਕਈ ਵਾਅਦੇ ਜਿਹੜੇ ਆ ਉਹ ਕੀਤੇ ਸੀ ਇਹਨਾਂ ਨੇ ਕਿਹਾ ਸੀ ਕਿ ਸਾਡੀ ਸਰਕਾਰ ਬੰਦਿਆ ਹੀ ਪੁਰਾਣੀ ਪੈਨਸ਼ਨ ਬਹਾਲ ਕਰ ਦਿੱਤੀ ਜਾਵੇਗੀ ਔਰ ਇਹ ਤੁਹਾਡਾ ਹੱਕ ਹੈ ਪੰਜਾਬ ਤੇ ਪੰਜਾਬ ਦੇ ਮੁਲਾਜ਼ਮਾਂ ਤੇ ਪੰਜਾਬ ਦਾ ਪੇਸ ਖੇਦ ਹੀ ਲਾਗੂ ਹੋਣਾ ਚਾਹੀਦਾ ਅਮਨ ਅਰੋੜਾ ਜੀ ਨੇ ਵੀ ਕਿਹਾ ਸੀ ਕਿ ਨਵੇਂ ਭਰਤੀ ਮੁਲਾਜ਼ਮਾਂ ਦੀ ਸੰਗੀ ਕੁੱਟੀ ਜਾ ਰਹੀ ਹੈ ਇਹ ਸਰਕਾਰ ਦੀ ਵੀਰ ਦੀ ਲੱਗੀ ਹੁੰਦੀ ਨਹੀਂ ਇੱਕ ਸਟੇਟ ਚ ਦੋ ਸਕੇ ਲਾਗੂ ਨਹੀਂ ਹੋ ਸਕਦੇ ਇਸ ਨੂੰ ਰੱਦ ਕਰਾਂ ਪਰ ਸਰਕਾਰ ਬਣਨ ਤੋਂ ਬਾਅਦ ਐਡੀ ਵੱਡੀ ਤਰਸਦੀ ਹੈ ਕਿ ਜਿਹੜੀ ਕੈਬਨਿਟ ਸਬ ਕਮੇਟੀ ਜੋ ਮੁਲਾਜ਼ਮਤ ਜਾਂ ਮੰਗਾਂ ਦੇ ਹੱਲ ਦੇ ਨਹੀਂ ਬਣਾਈ ਗਈ ਜਿਸ ਦੇ ਹਰਪਾਲ ਸਿੰਘ ਚੀਮਾ ਚੇਅਰਮੈਨ ਨੇ ਅਤੇ ਅਮਨ अरोड़ा ਜੀ ਉਸ ਦੇ ਮੈਂਬਰ ਨੇ ਉਹਨਾਂ ਨੇ ਸਾਡਾ 2 ਸਾਲਾਂ ਚ ਇੱਕ ਵੀ ਹੱਲ ਨਹੀਂ ਕੀਤਾ ਇਸ ਇਲੈਕਸ਼ਨ ਚ ਸਾਂਝਾ 프ਰੰਟ ਵੱਲੋਂ ਇੱਕ ਮਹਿੰਮ ਚਲਾਈ ਗਈ ਸੀ ਕਿ ਪੰਜਾਬ ਪੇਸਕੇ ਨਹੀਂ ਤਾ ਵੋਟ ਨਹੀਂ ਇਸ ਦਾ ਨਤੀਜਾ ਲੋਕ ਸਭਾ ਚੋਣਾਂ 'ਚ ਮੌਜੂਦਾ ਸਰਕਾਰ ਨੂੰ ਪਤਾ ਚੱਲ ਹੀ ਗਿਆ ਮੁਲਾਜ਼ਮਾਂ ਨੂੰ ਇਹਨਾਂ ਨੇ ਅੱਖੋਂ ਪਰੋਖੇ ਕੀਤਾ ਹੈ ਔਰ ਉਸ ਦਾ ਨਤੀਜਾ ਮੁਲਾਜ਼ਮਾਂ ਨੇ ਇਹਨਾਂ ਨੂੰ ਦਖਾ ਦੇ ਆਉਣ ਵਾਲੇ ਸਮੇਂ ਚ ਪੰਜ ਵਿਧਾਨ ਸਭਾ ਹਲਕਿਆਂ ਦੀਆਂ ਜਿਮਨੀ ਚੋਣਾਂ ਆ ਰਹੀਆਂ ਨੇ ਜੇਕਰ ਇਹ ਲੋਕ ਸਭਾ ਦੀਆਂ ਚੋਣਾਂ ਤੋਂ ਸਬਕ ਲੈ ਕੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕਰਨਗੇ ਤਾਂ ਅਸੀਂ ਇਹਨਾਂ ਦੇ ਨਾਲ ਹਾਂ ਨਹੀਂ ਤਾਂ ਵਿਧਾਨ ਸਭਾ ਦੀਆਂ ਚੋਣਾਂ ਚ ਸੱਤਾਧਾਰੀ ਪਾਰਟੀ ਦੇ ਖਿਲਾਫ ਆ ਪੂਰਾ ਚੋਰ ਲਗਾਇਆ ਚਾਹ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੀਡੀਓ ਚ ਬਣੇ ਰਹਿਣ ਦੀ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਸੋ ਥੈਂਕ ਯੂ।